ਠੀਕ।
ਪਹਿਲਾਂ।
ਗਲ 'ਚ ਰੁਦਰਾਕਸ਼ ਦੀ ਮਾਲਾ, ਨਾਲ ਤੁਲਸੀ ਦੀ ਮਾਲਾ, ਨਾਲ ਬਾਬੇ ਨਾਨਕ ਦਾ ਸਿਮਰਨ।
ਇਹ ਵਾਹਿਗੁਰੂ ਨੇ ਕਿਰਪਾ ਕੀਤੀ ਸੱਚੇ ਪਾਤਸ਼ਾਹ ਨੇ। ਇੱਥੇ ਫਿਰ ਜੋ ਪ੍ਰੇਮ ਵਾਲੇ, ਜਿਸ ਤਰ੍ਹਾਂ ਹੁਣ ਤੁਸੀਂ ਆ ਗਏ ਜੋ।
ਕਿਸੇ ਨੇ ਇਤਰਾਜ਼ ਨਹੀਂ ਕੀਤਾ ਕਿ ਤੁਸੀਂ ਮਾਲਾ ਪਾ ਕੇ ਵਰਦੀ ਦੇ ਉੱਪਰੋਂ?
ਤੇ ਰਾਜ ਫਿਰ ਜਦੋਂ ਡੀਜੀਪੀ ਤੇ ਐਸਐਸਪੀ ਤੇ ਮੋਦੀ ਤੋਂ ਕੋਈ ਵੱਡਾ ਥੋੜਾ।
ਫਿਰ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਤੁਸੀਂ ਪਿਛਲੇ ਸਮੇਂ 'ਚ ਬਹੁਤ ਇੱਕ ਇੰਸਟਾਗ੍ਰਾਮ ਤੇ ਵੀਡੀਓ ਵਾਇਰਲ ਹੋਈ ਸੀ। ਇੰਸਟਾਗ੍ਰਾਮ ਤੇ ਇੱਕ ਗੁਰਸਿੱਖ ਬੰਦਾ ਪੁਲਿਸਮੈਨ, ਜਿਹੜੇ ਕਿ ਚੌਂਕ ਦੇ ਵਿੱਚ ਨਾਮ ਜਪਦੇ ਆ, ਗਲੇ ਦੇ ਵਿੱਚ ਰੁਦਰਾਕਸ਼ ਦੀ ਮਾਲਾ ਪਾਈ ਆ, ਤੁਲਸੀ ਜੀ ਦੀ ਮਾਲਾ ਪਾਈ ਆ। ਅੱਜ ਉਹਨਾਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਸਾਡੇ ਨਾਲ ਨੇ ਬਲਵਿੰਦਰ ਸਿੰਘ ਜੀ। ਗੁਰਦਾਸਪੁਰ ਦੇ ਵਿੱਚ ਖੜੇ ਆ। ਤੁਸੀਂ ਪੁਲਿਸ ਦਾ ਹਰ ਇੱਕ ਰੂਪ ਦੇਖਿਆ, ਪੁਲਿਸ ਗੁੱਸੇ ਵਿੱਚ ਵੀ ਦੇਖੀ ਆ, ਪਰ ਰੱਬ ਦਾ ਸਿਮਰਨ ਕਰਨ ਵਾਲੇ ਤੁਹਾਨੂੰ ਅੱਜ ਪਹਿਲੀ ਵਾਰੀ ਦਿਖਾ ਰਹੇ ਆ। ਬਲਵਿੰਦਰ ਸਿੰਘ ਜੀ, ਕਾਫੀ ਸਮੇਂ ਤੋਂ ਇਹਨਾਂ ਦੀ ਵੀਡੀਓ ਵਾਇਰਲ ਹੋਈ ਸੀ, ਅਸੀਂ ਲੱਭ ਰਹੇ ਸੀ ਕਿ ਇਹਨਾਂ ਨਾਲ ਗੱਲਬਾਤ ਕੀਤੀ ਜਾਵੇ। ਸਤਿ ਸ਼੍ਰੀ ਅਕਾਲ ਜੀ।
ਸਤਨਾਮ ਵਾਹਿਗੁਰੂ।
ਠੀਕ ਹੋ ਜੀ?
ਮਾਲਕ ਦੀ ਕਿਰਪਾ।
ਪਹਿਲਾਂ ਤਾਂ ਸਮਾਂ ਦੇਣ ਲਈ ਧੰਨਵਾਦ।
ਵਾਹ।
ਅ, ਅਸੀਂ ਤੁਹਾਡੀ ਵੀਡੀਓ ਵਾਇਰਲ ਬਹੁਤ ਦੇਖੀ ਸੀਗੀ।
ਹਾਂਜੀ।
ਕੀ ਅ,
ਜਿਹੜੀ ਵੀਡੀਓ ਜਿਹੜੀ ਪਹਿਲਾਂ ਵਾਇਰਲ ਕਰਦੇ ਰਹੇ ਆ, ਬੱਚੇ ਕਰਦੇ ਰਹੇ ਆ, ਉਹ ਲੋਕ ਛੁਪ ਕੇ ਕਰ ਦਿੰਦੇ ਰਹੇ ਆ।
ਅੱਛਾ ਜੀ।
ਮੇਰੀ ਵੀਡੀਓ ਜਿਹੜੀ ਆ ਹੁਣ ਪ- ਪੰਜ ਸੱਤ ਦਿਨ ਹੀ ਹੋਈ ਆ, ਆਪਣੇ ਤਰੀਕ ਹੈਗੀ ਜੀ ਸੋਲਾਂ ਤਰੀਕ।
ਅੱਛਾ ਜੀ।
ਇੱਥੇ ਇੱਕ ਪ੍ਰੈਸ ਰਿਪੋਰਟਰ ਨੇ ਗੁਰਦਾਸਪੁਰ ਦੇ ਨੇ ਮੈਂ ਸੱਚ ਮੇਰੀ ਬਣਾਈ ਸੀ ਇੱਥੇ।
ਠੀਕ ਆ।
ਉਸ ਤੋਂ ਇਲਾਵਾ ਮੈਨੂੰ ਨਹੀਂ ਪਤਾ ਵੀ ਕਿਹੜੀ, ਮੇਰੀਆਂ ਬੜੀਆਂ ਬਥੇਰੀਆਂ ਪਾਈਆਂ ਲੋਕਾਂ ਨੇ ਵੈਸੇ ਪਹਿਲਾਂ।
ਠੀਕ ਹੈ। ਗਲ 'ਚ ਰੁਦਰਾਕਸ਼ ਦੀ ਮਾਲਾ, ਨਾਲ ਤੁਲਸੀ ਦੀ ਮਾਲਾ, ਨਾਲ ਬਾਬੇ ਨਾਨਕ ਦਾ ਸਿਮਰਨ।
ਇਹ ਵਾਹਿਗੁਰੂ ਨੇ ਕਿਰਪਾ ਕੀਤੀ ਸੱਚੇ ਪਾਤਸ਼ਾਹ ਨੇ। ਇੱਥੇ ਫਿਰ ਜੋ ਪ੍ਰੇਮ ਵਾਲੇ, ਜਿਸ ਤਰ੍ਹਾਂ ਹੁਣ ਤੁਸੀਂ ਆ ਗਏ ਆ, ਆ ਮਾਲਾ ਜਿਹੜੀ ਆ ਮੈਨੂੰ ਬਾਹਰ ਦਾ ਗੁਰਸਿੱਖ ਸੀਗਾ, ਸ਼ਿਵਰਾਤਰੀ ਦੇ ਮ- ਮੌਕੇ ਤੇ ਦੇ ਕੇ ਗਏ ਸੀਗੇ।
ਠੀਕ ਆ।
ਉਹ ਆਂਦੇ ਮੈਨੂੰ ਆਪਣਾ ਵੀ ਕੋਈ ਨਿਸ਼ਾਨੀ ਦਿਓ। ਫਿਰ ਮੇਰੇ ਕੋਲ ਕੜਾ ਸੀ ਪਟਨਾ ਸਾਹਿਬ ਦਾ, ਮੈਂ ਫਿਰ ਪ- ਕੜਾ ਦੇਤਾ ਉਹਨਾਂ ਨੂੰ।
ਅੱਛਾ। ਅੱਛਾ।
ਉਹਨਾਂ ਨੇ ਫਿਰ ਮੈਨੂੰ ਆਹ ਮਾਲਾ ਦੇ ਗਏ।
ਠੀਕ ਆ।
ਆਂਦੇ ਵੀ ਤੁਸੀਂ ਸਾਡੇ ਕੋਲ ਲੈ ਲਓ ਤੇ ਆਪਣੀ ਸਾਨੂੰ ਵੀ ਨਿਸ਼ਾਨੀ ਦਿਓ ਕੋਈ।
ਹਾਂ। ਠੀਕ ਆ।
ਫਿਰ ਮੈਂ ਉਹਨਾਂ ਨੂੰ ਦਿੱਤੀ ਫਿਰ ਵੀ।
ਅੱਛਾ ਜੀ।
ਇਸ ਤਰ੍ਹਾਂ ਕਰਕੇ ਆ ਵੀ ਦੁਨੀਆ ਪਿਆਰ ਕਰਦੀ ਆ, ਮਹਿਕਮੇ ਵਿੱਚ ਵੀ ਰਹਿ ਕੇ ਸਾਰਾ ਮਹਿਕਮਾ ਪਿਆਰ ਕਰਦਾ। ਇਹੋ ਹੀ ਚੀਜ਼ ਆ, ਪਰਮਾਤਮਾ ਕਹਿੰਦਾ ਵੀ ਮੇਰੀ ਡਿਊਟੀ ਮੋਦੀ ਜਦੋਂ ਬਣਿਆ ਵਾ ਉਦੋਂ ਮੇਰੀ ਡਿਊਟੀ ਨਾ ਹਰਿਮੰਦਰ ਸਾਹਿਬ ਵਿੱਚ ਲੱਗੀ ਸੀਗੀ।
ਅੱਛਾ ਜੀ।
ਤੇ ਮੇਰੀ ਬਾਲਾਤਰ ਅਫਸਰ ਜਿਹੜੇ ਸੀਨੀਅਰ ਅਫਸਰ ਜਿਹੜੇ ਡੀਜੀਪੀ ਸਾਹਿਬ ਮਾਨਯੋਗ ਐਸਐਸਪੀ ਸਾਹਿਬ, ਉਹਨਾਂ ਨੇ ਮੇਰੀ ਨਾ ਡਿਊਟੀ ਉੱਥੋਂ ਕਟਾ ਕੇ ਤੇ ਮੇਰੀ ਹਰਿਮੰਦਰ ਸਾਹਿਬ ਦੇ ਅੰਦਰ ਪ੍ਰਕਾਸ਼ ਤੇ ਲਾਤੀ।
ਠੀਕ ਆ।
ਉਹ ਫਿਰ ਮੈਨੂੰ ਜਦੋਂ ਡਿਊਟੀ ਉੱਥੇ ਲਾਤੀ, ਫਿਰ ਉਹਨਾਂ ਨੇ ਮੈਨੂੰ ਨਗਦੀ ਕੈਸ਼ ਦਿੱਤਾ ਮੈਨੂੰ ਉਹਨਾਂ ਨੇ ਨਾਮ ਦੇ ਤੌਰ ਤੇ ਚੌਵੀ ਹਜ਼ਾਰ ਰੁਪਇਆ ਮੈਨੂੰ ਦਿੱਤਾ ਐਸ ਐਸ ਪੀ ਸਾਹਿਬ ਨੇ ਤੇ ਅਠਾਰਾਂ ਹਜ਼ਾਰ ਰੁਪਇਆ ਮੈਨੂੰ ਦਿੱਤਾ ਡੀਜੀਪੀ ਸਾਹਿਬ ਨੇ।
ਇਨਾਮ ਦੇ ਤੌਰ ਤੇ। ਡੀਜੀਪੀ ਸਾਹਿਬ ਨੇ।
ਉਹ ਲਿਖਤੀ ਰੂਪ ਵਿੱਚ ਫਿਰ ਉਦੋਂ ਦੀਆਂ ਮੈਂ ਦੋ ਕਿਰਪਾਨਾਂ ਲਈਆਂ, ਇਹ ਜਿਹੜੀਆਂ ਨਾ।
ਇਹ ਸ਼੍ਰੀ ਸਾਹਿਬ ਦੋ ਪਾਏ ਹੋਏ ਆ ਤੁਸੀਂ?
ਇਹ ਇਹ ਨਹੀਂ, ਇਹ ਇੱਕ ਮੇਰਾ ਘਰ ਪਿਆ ਵਾ, ਮੈਂ ਦੋ ਪਹਿਨਣਾ ਹੁੰਦਾ ਵਾ, ਦੋ ਪਹਿਨਣਾ ਹੁੰਦਾ ਜੋ ਕੋਈ ਦਿਨ ਵਾਰ ਕੋਈ ਜਿੱਦਾਂ ਗੁਰਪੁਰਬ ਆ ਗਿਆ, ਕੋਈ ਜਨਮ ਦਿਨ ਆ ਗਿਆ ਨਾ ਮਾਂ ਮਾਂ ਉਦੋਂ ਫਿਰ ਮੈਂ ਦੋ ਪਹਿਨਣਾ ਹੁੰਦਾ।
ਅੱਛਾ ਜੀ। ਅੱਛਾ ਜੀ। ਜੀ। ਠੀਕ ਆ।
ਉਤਨਾ ਵੈਸੇ ਇੱਕ ਹੀ ਪਹਿਨੀ।
ਕਦੀ ਕਿਸੇ ਨੇ ਇਤਰਾਜ਼ ਨਹੀਂ ਕੀਤਾ ਕਿ ਤੁਸੀਂ ਮਾਲਾ ਪਾ ਕੇ ਵਰਦੀ ਦੇ ਉੱਪਰੋਂ?
ਤੇ ਰਾਜ ਫਿਰ ਜਦੋਂ ਡੀਜੀਪੀ ਤੇ ਐਸਐਸਪੀ ਤੇ ਮੋਦੀ ਤੋਂ ਕੋਈ ਵੱਡਾ ਥੋੜਾ,
ਬਿਲਕੁਲ ਜੀ, ਕਾਨੂੰਨ ਹੀ ਉਹਨਾਂ ਤੋਂ ਚੱਲਦਾ।
ਕਾਨੂੰਨ ਹੀ ਉਹਨਾਂ ਤੋਂ ਚੱਲਦਾ। ਉਹਨਾਂ ਨੇ ਫਿਰ ਇਹ ਮੈਨੂੰ ਦਿੱਤਾ ਅਵਾਰਡ ਦੇ ਤੌਰ ਤੇ, ਫਿਰ ਮੈਂ ਸੰਭਾਲ ਕੇ ਰੱਖੀ ਉਹਨਾਂ ਦੀ।
ਜੀ। ਕਿੰਨੇ ਸਾਲ ਹੋ ਗਏ ਨੌਕਰੀ ਕਰਦਿਆਂ ਨੂੰ ਜੀ?
ਨੌਕਰੀ ਕਰਦਿਆਂ ਨੂੰ ਮੈਂ ਉਨੱਤੀ ਚਾਰ ਉੱਨੀ ਸੌ ਛਿਆਸੀ ਦਾ ਭਰਤੀ ਹਾਂ।
ਅੱਛਾ ਜੀ।
ਹੁਣ ਮੇਰੀ ਇੱਕ ਮਹੀਨਾ ਨੌਕਰੀ ਰਹਿ ਗਈ ਹੈ, ਇੱਕ ਮਹੀਨਾ ਇਕਤਾਲੀ ਕੁ ਦਿਨ ਹੈਗੀ ਆ, ਇਕਤਾਲੀ ਬਤਾਲੀ ਦਿਨ।
ਇੱਕ ਮਹੀਨਾ ਰਹਿ ਗਈ ਆ। ਸ਼ੁਰੂ ਤੋਂ ਜਦੋਂ ਤੋਂ ਹੋਸ਼ ਸੰਭਾਲੀ ਉਹ ਤੋਂ ਬਾਬੇ ਨਾਨਕ?
ਮੈਂ ਜਦੋਂ ਛੋਟਾ ਜਿਹਾ ਸੀ ਨਾ, ਮੇਰੇ ਬਾਪ ਨੇ ਕਿਹਾ ਸੀਗਾ, ਪੁੱਤਰਾ ਤੇਰੇ ਕੋਲ ਨਾ ਜਪਜੀ ਸਾਹਿਬ ਤੇ ਜਾਪ ਸਾਹਿਬ ਬਾਣੀ ਨਹੀਂ ਪੜ੍ਹੀ ਜਾਣੀ ਕਰਨੀ।
ਹਾਂਜੀ। ਅੱਛਾ।
ਕਹਿੰਦਾ ਮੈਂ ਤੈਨੂੰ ਟਾਈਮ ਦੱਸ ਦਿੰਦਾ, ਤੂੰ ਉਹ ਟਾਈਮ ਤੇ ਪੜ੍ਹ ਲਿਆ ਕਰੇਗਾ ਬਾਣੀ? ਮੈਂ ਮੈਂ ਪੜ੍ਹ ਲਾਂ ਕਰਾਂਗਾ।
ਠੀਕ ਆ।
ਮੈਨੂੰ ਆਂਦਾ ਵੀ ਜਦੋਂ ਤੂੰ ਇਸ਼ਨਾਨ ਪਾਣੀ ਕਰਨਾ ਨਾ, ਉਦੋਂ ਤੂੰ ਸਿਮਰਨ ਕਰਨਾ, ਇਸ਼ਨਾਨ ਪਾਣੀ ਕਰਕੇ ਤੇ ਨਾਲ ਹੀ ਫਿਰ ਗੁਟਕਾ ਲੈ ਕੇ ਬਹਿ ਜਾਣਾ ਕਰਨਾ।
ਹਾਂ, ਠੀਕ ਆ। ਅੱਛਾ ਜੀ।
ਉਹਨਾਂ ਦੇ ਮੈਂ ਆਪਣੇ ਬਾਪ ਦੇ ਹੁਕਮ ਨਾਲ ਮੰਨਿਆ ਉਹਨਾਂ ਦਾ, ਉਹਨਾਂ ਦੇ ਬਾਪ ਦੇ ਹੁਕਮ ਦੇ ਉੱਤੇ ਫਿਰ ਮੈਂ ਨਾ ਜਪਜੀ ਸਾਹਿਬ ਬਾਣੀ, ਮੈਂ ਬਾਣੀ ਨਹੀਂ ਮੈਂ ਟੁੱਟਣ ਦਿੱਤੀ ਮੈਂ ਨਿੱਕੇ ਹੁੰਦੇ ਤੋਂ।
ਹੂੰ। ਅੱਛਾ ਜੀ।
ਉਹਨਾਂ ਨੇ ਮੈਨੂੰ ਕਿਹਾ ਵੀ ਗਰੀਬੀ ਦਾ ਵਾ ਵਾ ਤੇ ਤੂੰ ਗੁਰਦੁਆਰੇ ਬੇਸ਼ੱਕ ਨਾ ਜਾਇਆ ਕਰ, ਬਾਣੀ ਪੜ੍ਹ ਲਿਆ ਕਰ।
ਠੀਕ ਆ। ਠੀਕ ਆ ਜੀ।
ਮੈਂ ਫਿਰ ਬਾਣੀ ਪੜ੍ਹਦਾ ਰਿਹਾ ਆਸਤੇ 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 ਆਸਤੇ, ਫਿਰ ਬਾਬੇ ਦੇ ਅੰਮ੍ਰਿਤ ਛਕ ਲਿਆ।
ਠੀਕ ਆ। ਠੀਕ।
ਅੰਮ੍ਰਿਤ ਛਕਣ ਤੋਂ ਬਾਅਦ ਫਿਰ ਹੋਰ ਵੀ ਵਧੀਆ।
ਫਿਰ ਆ ਜੋ ਸਰੂਪ ਆ, ਗਲੇ 'ਚ ਪਰਨੇ ਪਾਏ ਹੋਏ ਆ, ਪੀਲਾ ਸਰੂਪਾ ਸਾਹਿਬ ਆ।
ਹਾਂ, ਇਹ ਸਰੂਪਾ ਸਾਹਿਬ ਆ, ਇੱਥੇ ਦੇ ਜਾਂਦੇ, ਇੱਥੇ ਮੈਨੂੰ ਬੜੇ ਦਿੰਦੇ ਆ, ਸਰੂਪਾ ਸਾਹਿਬ ਦੇ ਜਾਂਦੇ। ਕਈ ਵਾਰੀ ਬਰਫੀ ਦੇ ਡੱਬੇ ਵੀ ਡੱਬੇ ਵੀ ਦੇ ਜਾਂਦੇ ਆ ਇੱਥੇ ਖਲੋਤਿਆਂ ਖਲੋਤਿਆਂ।
ਅੱਛਾ।
ਪਰ ਮੈਂ ਉਹਨਾਂ ਕੋਲ ਬਰਫੀ ਦਾ ਡੱਬਾ, ਮੈਂ ਕਹਿੰਦਾ ਟਾਹਲੀ ਸਾਹਿਬ ਜਾਂ ਬਾਠ ਸਾਹਿਬ ਚਾੜੋ, ਆਹ ਫਿਰ ਉੱਥੇ ਚਾੜਾਉਂਦੇ ਆ।
ਅੱਛਾ ਜੀ। ਠੀਕ ਆ।
ਆ
ਹੁਣ ਮਨ 'ਚ ਖੁਆਇਸ਼ ਹੈ ਕੋਈ? ਇੰਨਾ ਮਾਣ ਸਤਿਕਾਰ ਮਿਲ ਗਿਆ, ਦੁਨੀਆ ਦੀ ਨਿਗਾਹ 'ਚ ਆ ਗਏ।
ਖੁਆਇਸ਼ ਇਹ ਹੀ ਆ, ਮੈਂ ਮਾਨ ਸਰਕਾਰ ਇਹੋ ਕਿਤੇ ਦੋ ਸਾਲ ਮੈਨੂੰ ਨੌਕਰੀ ਮਿਲ ਜੇ ਨਾ ਹੋਰ, ਚੜ੍ਹਦੀ ਕਲਾ 'ਚ।
ਅੱਛਾ। ਠੀਕ ਆ। ਹੋਰ ਕੋਈ ਮਨ 'ਚ ਇੱਛਾ?
ਹੋਰ ਹੀ ਸਭ ਕੁਛ ਠੀਕ ਵਾ, ਬਹੁਤ ਵਧੀਆ। ਅਜੇ ਤੱਕ ਇਹ ਮੇਰੇ ਸਿਹਤ ਵਿੱਚ ਕੋਈ ਡਿਫੈਕਟ ਨਹੀਂ ਪਿਆ ਆ, ਕੋਈ ਜਿੱਦਾਂ ਕੋਈ ਬੁਖਾਰ ਚੜ੍ਹ ਜੇ ਜਾਂ ਕੋਈ ਜ਼ੁਕਾਮ ਹੋ ਜੇ ਜਾਂ ਕੋਈ ਅੰਦਰੂਨੀ ਕੋਈ ਮੈਂ ਐਵੇਂ ਲੱਤ ਪੀੜ ਕਰਨ ਲੱਗ ਪਈ ਜਾਂ ਢਿੱਡ ਪੀੜ, ਨਾ ਬਿਲਕੁਲ ਨਹੀਂ।
ਅੱਛਾ ਜੀ। ਠੀਕ ਠੀਕ ਹੋ, ਕੋਈ ਦਵਾਈ ਨਹੀਂ ਚੱਲਦੀ?
ਹਾਂ, ਕੋਈ ਦਵਾਈ ਨਹੀਂ ਚੱਲਦੀ।
ਰੱਬ ਦਾ ਸਿਮਰਨ ਕਰਦੇ ਹੋ, ਦਵਾਈ ਚੱਲ ਵੀ ਕਿੱਦਾਂ ਸਕਦੀ ਆ?
ਨਹੀਂ ਹੋਏ ਦਵਾਈ ਦਵਾਈ ਤੋਂ ਮੈਂ ਰਹਿਤ ਵਾਂ।
ਨਹੀਂ,
ਮੈਂ ਇਹੋ ਸਾਰਿਆਂ ਨੂੰ ਕਹਿਣਾ ਵੀ ਦਵਾਈ ਮੈਂ ਤੇ ਨਹੀਂ ਉਹ ਖਾਣੀ, ਤੁਸੀਂ ਖਾ ਲਓ।
ਠੀਕ ਆ ਜੀ।
ਇੱਕ ਵਾਰ ਮੈਂ ਇਹ ਗੱਲ ਕਰ ਰਿਹਾ ਵਾਂ ਵੀ ਜਦੋਂ ਬੱਚੇ ਆਉਂਦੇ ਆ ਨਾ ਕੋਈ ਜੇ ਐਂਡ ਕੇ ਚ ਆਉਂਦੇ ਆ, ਬੜੇ ਆਉਂਦੇ ਆ, ਇਹ ਹਰਿਮੰਦਰ ਸਾਹਿਬ ਜਾਂਦੇ ਆ, ਸੰਗਤ ਜਾਂਦੀ ਆ, ਉਹ ਆਂਹਦੇ ਬਾਬਾ ਜੀ ਤੁਹਾਡੇ ਨਾਲ ਫੋਟੋ ਲੈਣੀ ਆ ਟੈਂਕ ਲਾ ਕੇ।
ਹਾਂ।
ਫਿਰ ਮੈਂ ਕਹਿੰਦਾ ਵੀ ਟੈਂਕ ਦਾ ਮੂੰਹ ਪਹਿਲਾਂ ਇੱਧਰ ਨੂੰ ਕਰਾਓ ਤੇ ਫਿਰ ਮੈਂ ਫੋਟੋ ਲਵਾਂਗਾ ਟੈਂਕ।
ਉਹ ਤੁਸੀਂ ਕਿਉਂ ਕਹਿੰਦੇ ਹੋ?
ਉਹ ਮੈਂ ਤਾਂ ਕਹਿੰਦਾ ਵਾਂ ਵੀ ਯਾਰ ਅਸੀਂ ਮੈਂ ਮੰਨਣਾ ਵਾ ਹਰਿਮੰਦਰ ਸਾਹਿਬ ਨੂੰ ਤੇ ਡੇਰਾ ਬਾਬਾ ਨਾਨਕ ਨੂੰ, ਤੇ ਉਧਰ ਨੂੰ ਨਹੀਂ ਕਰਨਾ ਚਾਹੀਦਾ ਇਹਨਾਂ ਦਾ ਮੂੰਹ, ਟੈਂਕ ਦਾ ਉਧਰ ਨੂੰ ਮੂੰਹ ਕਰਨਾ ਚਾਹੀਦਾ।
ਹਾਂ। ਅੱਛਾ, ਟੈਂਕ ਦਾ ਮੂੰਹ ਉਧਰ ਨੂੰ ਆ। ਅੱਛਾ ਜੀ।
ਇਹ ਇੱਕ ਭਗਤੀ ਵਾਲੀ ਗੱਲ ਵਾ ਨਾ, ਬਾਣੀ ਵਾਲੀ ਗੱਲ ਵਾ ਵੀ ਟੈਂਕ ਦਾ ਮੂੰਹ ਜਿਹੜਾ ਵਾ ਹਮ ਜੇ ਜਿਹੜਾ ਜਿਹੜਾ ਅੰਨ ਦਾ ਦਿੰਦਾ ਨਾ ਸਾਨੂੰ, ਉਹਦੇ ਵੱਲ ਮੂੰਹ ਨਹੀਂ ਕਰਨਾ ਚਾਹੀਦਾ।
ਹਾਂ ਹਾਂ, ਬਿਲਕੁਲ।
ਆ ਇਹ ਕਰਨਾ ਚਾਹੀਦਾ ਵਾ ਐ ਸਾਈਡ ਨੂੰ, ਜਿੱਧਰ ਨੂੰ ਬ੍ਰਹਮਪੁਰ ਰੋਡ ਆ।
ਅੱਛਾ।
ਕਿਉਂ ਇੱਧਰ ਨੂੰ ਬ੍ਰਹਮਪੁਰ ਵੱਲ ਨੂੰ ਕਰਦਾ? ਇੱਧਰ ਨਸ਼ੇ ਪੱਤੇ ਆਉਂਦੇ ਆ, ਇੱਧਰ ਲੋਕੀ ਚੁੱਕ ਵੇਖਿਆ ਮਾੜੇ ਤੋਂ ਮਾੜੇ ਜਿਹੜੇ ਗੱਡੀਆਂ ਵਾਲੇ ਬਣਿਆ, ਵੀਹ ਵੀਹ ਗੱਡੀਆਂ ਪਾਈਆਂ ਨੇ, ਬਲੈਕਰ ਵੱਡੇ ਵੱਡੇ ਸਮੈਕਰ ਫੜੇ ਆ ਇੱਧਰੋਂ ਅਸੀਂ।
ਹਾਂ, ਅੱਜ ਕੱਲ ਪੰਜਾਬ ਪੁਲਿਸ ਕਾਫੀ ਚੇਤੰਨ ਹੋਈ ਪਈ ਆ, ਨਸ਼ਾ ਤਸਕਰਾਂ ਤੇ ਬਹੁਤ ਜ਼ਿਆਦਾ ਸ਼ਿਕੰਜਾ ਕੱਸ ਰਹੇ ਆ।
ਉਧਰ ਨੂੰ ਮੂੰਹ ਕਰ। ਹਾਂ, ਉਹੀ ਆਖਿਆ ਨਾ, ਇੱਧਰੋਂ ਨਸ਼ੇ ਆਉਂਦੇ ਆ, ਉਧਰੋਂ ਬੜੇ ਨਸ਼ੇ ਆਉਂਦੇ ਉਧਰੋਂ, ਉਹ ਪਾਰੋਂ ਉਧਰੋਂ ਆਉਂਦੀ ਦੁਨੀਆ, ਜਿੰਨੀ ਹੀਰੋਇਨ ਸਮੈਕ ਆਉਂਦੀ ਉਧਰੋਂ ਹੀ ਆਉਂਦੀ ਆ, ਉਧਰ ਨੂੰ ਮੂੰਹ ਕਰੋ ਉਹਦਾ।
ਹਾਂ। ਅੱਛਾ, ਠੀਕ ਆ, ਬਿਲਕੁਲ ਜੀ।
ਮੈਂ ਤੇ ਆਪਣੇ ਡੇਰਾ ਬਾਬਾ ਨਾਨਕ ਨੂੰ ਮੇਰਾ ਜਾਂ ਮੇਰੇ ਘਰ ਵੱਲ ਨੂੰ ਕਰ ਦੋ, ਮੇਰਾ ਘਰ ਇੱਥੇ ਆ ਤਿਬੜੀ, ਤਿਬੜੀ ਵੱਲ ਨੂੰ ਕਰ ਦੇਣ, ਮੇਰੇ ਤਿਬੜੀ ਵੱਲ ਨੂੰ ਕਰ ਦੇਣ, ਮੇਰਾ ਪਿੰਡ ਤਿਬੜੀ ਆ, ਮੇਰੇ ਮੇਰੇ ਘਰ ਵੱਲ ਨੂੰ ਕਰ ਦੇਣ, ਗੁਰੂ ਦੇ ਨਗਰ ਵੱਲ ਨੂੰ।
ਅੱਛਾ ਜੀ, ਠੀਕ ਹੈ ਜੀ। ਪਰ ਗੁਰੂ ਦੀ ਨਗਰੀ ਵੱਲ ਨੂੰ ਨਾ ਕਰੋ ਨਾ।
ਮੇਰੀ ਮੇਰੇ ਦਿਲ ਦੀ ਖਾਸ ਇਹ ਆ।
ਨਹੀਂ। ਅੱਛਾ ਜੀ,
ਤੇ ਮੈਂ ਤੇ ਗਰੀਬ ਬੰਦਾ, ਮੈਂ ਕਿਹਨੂੰ ਕਹਿਣਾ ਵਾ? ਮੈਂ ਤੇ ਆਪਣੇ ਡੀਸੀ ਸਾਹਿਬ ਨੂੰ ਕਹਿਣਾ ਵਾ, ਮਾਨਯੋਗ ਡੀਸੀ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ ਕਹਿਣਾ।
ਠੀਕ ਆ,
ਇਹ ਕਿੰਨਾ ਕੰਮ ਵਾ, ਉਹ ਪਾ ਕੇ ਨੋਜ਼ਲ ਜੀ ਦੇ ਰੰਗ ਘੁਮਾ ਦੋ ਨਾ, ਫਰਨੀਚਰ ਉਹ ਰਹਿਣਾ ਉਹਦਾ ਬਣਿਆ।
ਠੀਕ ਆ, ਬਿਲਕੁਲ ਜੀ।
ਤੇ ਹਰਜਿੰਦਰ ਸਿੰਘ ਡੀਸੀ ਜਿਹੜੇ ਆ, ਉਹਨਾਂ ਉਹ ਕਹਿੰਦੇ ਸੀਗੇ, ਆਂਦੇ ਤੜਾ ਕੇ ਕਰਾ ਦੇਣੇ ਪਰਾਂ।
ਠੀਕ ਆ। ਉਹ ਮਿਲਦੇ ਹੋਣਗੇ ਤੁਹਾਨੂੰ ਕਿ ਇਸ ਸਰੂਪ ਦੇ ਵਿੱਚ, ਕਿਉਂਕਿ ਨਾਮ ਪਲੇਟ ਦੇ ਉੱਪਰ ਵੀ।
ਮੈਂ ਮੈਂ ਮਿਲਿਆ ਮਿਲਿਆ ਇੱਥੇ ਜਿਹੜੇ ਪਹਿਲੇ ਡੀਸੀ ਸਾਹਿਬ ਸੀ ਨਾ, ਮੈਂ ਨਾਂ ਉਹਨਾਂ ਦਾ ਕੀ ਜਾਣਨਾ ਵਾ, ਬੜੇ ਮਿਹਰਬਾਨ ਸੀ।
ਹਾਂਜੀ।
ਉਹਨਾਂ ਨੇ ਲਿਖ ਕੇ ਕੰਪਿਊਟਰ ਵਿੱਚ ਆਪਣੀ, ਜਦੋਂ ਕੰਪਿਊਟਰ ਖੋਲ੍ਹੇ ਮੇਰੀ ਫੋਟੋ ਆਉਂਦੀ ਹੁੰਦੀ ਸੀ।
ਅੱਛਾ ਜੀ,
ਹਾਂ, ਦਫ਼ਤਰ ਵਿੱਚ ਉਹਨਾਂ ਕੋਲ, ਉਹਨਾਂ ਮੈਨੂੰ ਆਪ ਦੱਸਿਆ ਤ੍ਰਿਖਾ ਸਾਹਿਬ। ਇੱਕ ਆ ਹੋਰ ਆ ਗਿਆ ਸੀ ਡੀਸੀ ਸਾਹਿਬ ਪਿੱਛੇ, ਨਾਮ ਭੁੱਲ ਗਿਆ ਉਹਨਾਂ ਦਾ, ਤੇ ਉਹ ਪਤਾ ਕੀ ਨਾਂ ਸੀ ਮੈਨੂੰ ਹੁਣ ਯਾਦ ਮੈਨੂੰ ਇਸ ਟਾਈਮ ਤੇ ਨਹੀਂ ਆਉਂਦਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਉਹਨਾਂ ਨੇ ਮੈਂ ਗਿਆ ਉਹਨਾਂ ਨੂੰ ਮਿਲਣ ਵਾਸਤੇ ਤੇ ਉਹਨਾਂ ਨੇ ਲੈਟਰ ਜਿਹੜੀ ਸੀ ਨਾ ਟੈਪ ਕਰਕੇ ਤੇ ਐਸਐਸਪੀ ਸਾਹਿਬ ਨੂੰ ਤੇ ਇੱਕ ਆਪਣੇ ਰਿਕਾਰਡ ਵਿੱਚ ਲਾ ਦੀ ਉਹਨਾਂ ਨੂੰ।
ਠੀਕ ਹੈ ਜੀ।
ਵਧੀਆ।
ਆਹ ਇੱਕ ਨਿਸ਼ਾਨ ਸਾਢੇ ਪੰਜ ਸੌ ਸਾਲਾ ਜਿਹੜਾ ਮਨਾਇਆ ਸੀਗਾ, ਇਹ ਤੁਹਾਨੂੰ ਅਵਾਰਡ ਵੀ ਦਿੱਤਾ ਗਿਆ?
ਹਾਂ, ਉਹ ਅਵਾਰਡ ਅਵਾਰਡ ਇਹ ਡੀਜੀਪੀ ਨੇ ਦਿੱਤਾ।
ਅੱਛਾ ਜੀ, ਠੀਕ ਆ।
ਹਾਂ, ਇਹ ਜਿਹੜੀ ਚੀਜ਼ ਵਾ ਨਾ, ਇਹ ਜੀ ਜਨਮ ਦਾ ਮੈਂ ਹਾਂ ਮੈਂ ਸਨਮਾਨਿਤ ਕੀਤਾ।
ਜਦੋਂ ਬਾਬੇ ਨਾਨਕ ਦਾ ਜਨਮ ਦਿਹਾੜਾ ਮਨਾਇਆ ਗਿਆ ਸੀਗਾ, ਉਦੋਂ ਤੁਹਾਨੂੰ ਇਹ ਸਨਮਾਨਿਤ ਕੀਤਾ ਗਿਆ ਸੀ। ਹਰ ਵੇਲੇ ਸਿਮਰਨ ਕਰਦੇ ਹੋ?
ਸਿਮਰਨ ਜਿਹੜਾ ਵਾ ਸੁੱਤਿਆਂ ਪਿਆਂ ਵੀ ਚੱਲਦਾ ਰਹਿੰਦਾ ਵਾ।
ਅੱਛਾ ਜੀ,
ਹਾਂ, ਰਾਤ ਸੁੱਤਿਆਂ ਪਿਆਂ ਵੀ ਕਈ ਕਈ ਵਾਰੀ ਮੈਨੂੰ ਆਵਾਜ਼ਾਂ ਆਪਣੇ ਆਪ ਹੀ ਪਰਮਾਤਮਾ ਦੇ। ਮੈਂ ਤਾਂ ਬਾਰਾਂ ਵਜੇ ਵੀ ਸਰੀਰ ਥੱਕਿਆ ਹੁੰਦਾ, ਮੈਂ ਦੋ ਤਿੰਨ ਚਾਰ ਘੰਟੇ ਸੌਂ ਜਾ ਤੇ ਫਿਰ ਘੋੜੇ ਵਾਂਗੂ ਫਿਰ ਹੋ ਜਾਂਦਾ।
ਠੀਕ ਹੈ, ਠੀਕ ਆ,
ਤਿੰਨ ਨੀਂਦ ਮੇਰੀ ਇੰਨੀ ਹੈ ਤਿੰਨ ਚਾਰ ਘੰਟੇ ਦੀ, ਵੱਧ ਨਹੀਂ, ਪੰਜ ਘੰਟੇ ਦੀ ਵੱਧ ਤੋਂ ਵੱਧ ਨਹੀਂ, ਅੱਠ ਤੋਂ
ਠੀਕ ਆ। ਡਿਊਟੀ ਸਵੇਰੇ ਨੌ ਤੋਂ ਪੰਜ ਆ ਇੱਥੇ? ਅੱਠ ਤੋਂ ਪੰਜ ਆ। ਖੁਸ਼ ਹੋ ਜ਼ਿੰਦਗੀ ਤੋਂ?
ਬਹੁਤ ਜ਼ਿਆਦਾ ਖੁਸ਼।
ਅੱਛਾ ਜੀ,
ਹਾਂ, ਖੁਸ਼। ਪੰਜਾਬ ਪੁਲਿਸ ਦਾ ਜਿਹੜਾ ਮੈਨੂੰ ਸੱਚੇ ਪਾਤਸ਼ਾਹ ਨੇ ਵਰਦੀ ਦਿੱਤੀ ਆ, ਮੈਨੂੰ ਕਈ ਬਹੁਤ ਚਾਅ ਵਾ ਵੀ ਮੈਨੂੰ ਨੌਕਰੀ।
ਜੀ। ਕੋਈ ਮੈਸੇਜ ਸਾਡੇ ਦਰਸ਼ਕਾਂ ਨੂੰ, ਕੋਈ ਸੁਨੇਹਾ ਦੇਣਾ ਹੋਵੇ?
ਸੁਨੇਹਾ ਮੇਰੇ ਵੱਲੋਂ ਬਹੁਤਾ ਵੱਡਾ ਜਦ ਤੇ ਇਹੋ ਹੀ ਆ ਕਿ ਸਰ੍ਹੋਂ ਦਾ ਤੇਲ ਜਿਹੜੇ ਲਾਉਣ ਦੇ ਤਰੀਕੇ ਵੀ ਹੁੰਦੇ ਆ।
ਅੱਛਾ ਜੀ।
ਸਰ੍ਹੋਂ ਦਾ ਤੇਲ ਕਦੋਂ ਲਾਉਣਾ ਤੇ ਕਿੱਥੇ ਲਾਉਣਾ, ਕਿਸ ਤਰ੍ਹਾਂ ਲਾਉਣਾ।
ਅੱਛਾ ਜੀ। ਹੂੰ।
ਪੈਰਾਂ ਦੀ ਤਲੀਆਂ ਤੋਂ ਲੱਗ ਪੋ, ਗਿੱਟਿਆਂ ਤੋਂ ਲੈ ਕੇ ਤਾਂ ਨੂੰ ਮਾਲਿਸ਼ ਕਰਦੇ ਕਰਦੇ ਫਿਰ ਅੱਖਾਂ ਦੀਆਂ ਕੁੰਬੜੀਆਂ ਤੱਕ, ਫਿਰ ਸਿਰ ਦੇ ਸਾਰੇ ਹੀ ਸਰੀਰ ਦੀ ਮਾਲਿਸ਼ ਕਰਨੀ ਚਾਹੀਦੀ ਆ ਬੰਦੇ ਨੂੰ ਰੋਜ਼ ਰੋਜ਼ਾਨਾ।
ਜੀ, ਰੋਗ ਅੱਜ ਕੱਲ੍ਹ ਬਹੁਤ ਵੱਧ ਰਹੇ ਆ।
ਨਹੀਂ, ਇਹ ਜਦੋਂ ਸਰ੍ਹੋਂ ਦਾ ਤੇਲ ਵਾ ਨਾ, ਇਹਦੀ ਮਾਲਿਸ਼ ਜਿਹੜੀ ਆ ਨਾ, ਭਾਵੇਂ ਗਰਮੀਆਂ ਹੋਏ ਭਾਵੇਂ ਸਰਦੀਆਂ ਹੋਣ, ਜ਼ਰੂਰੀ ਆ ਇੱਕ ਤਾਂ।
ਹਾਂਜੀ। ਅੱਛਾ ਜੀ।
ਹਾਂ, ਮੇਰੀ ਤੇ ਤਮੰਨਾ ਇਹੋ, ਮੇਰੇ ਕੋਲ ਤੇਲ ਲਾਉਣ ਨੂੰ ਕੋਈ ਪੈਸੇ ਨਹੀਂ ਹੁੰਦੇ।
ਅੱਛਾ ਜੀ।
ਹਾਂ, ਮੈਂ ਪਰਮਾਤਮਾ ਅਗਾੜੀ ਅਰਦਾਸ ਬੇਨਤੀ ਕਰਦਾ ਹੁੰਦਾ ਸੀ ਵੀ ਸੱਚਾ ਪਾਤਸ਼ਾਹ ਮੈਨੂੰ ਤੇਲ ਸਰ੍ਹੋਂ ਦਾ ਮਿਲ ਜੇ ਤੇ ਬਸ ਠੀਕ ਠਾਕ ਆ, ਫਿਰ ਨਹੀਂ ਮੈਂ ਲਈਦਾ।
ਹੂੰ। ਅੱਛਾ ਜੀ।
ਹਾਂ, ਤੇ ਬਾਬੇ ਨੇ ਵਧੀਆ ਕਰਤਾ।
ਠੀਕ ਹੈ ਜੀ।
ਸਰ੍ਹੋਂ ਦਾ ਤੇਲ ਜਿਹੜਾ ਬੜੇ ਗਿਜ਼ਾ ਵਾ ਵੱਡੀ।
ਕਿੰਨੇ ਬੇਟੇ ਆਪਣੇ, ਬੱਚੇ ਕਿੰਨੇ ਆ ਜੀ?
ਮੇਰੇ ਬੱਚੇ ਦੋ ਬੱਚੇ ਆ, ਬੇਟੀ ਮੇਰੀ ਬੈਂਕ ਮੈਨੇਜਰ ਆ, ਬੇਟਾ ਮੇਰਾ ਕੈਨੇਡਾ ਵਾ।
ਅੱਛਾ ਜੀ। ਠੀਕ ਹੈ ਜੀ।
ਹਾਂ, ਸਾਰੀਆਂ ਇੱਥੇ ਭਰਤੀ ਹੋ ਗਿਆ ਸੀਗਾ, ਬੜੇ ਰਫਤਾਰ ਨਾਲ ਦੌੜਿਆ ਸੀ, ਇੱਕ ਚੱਕਰ ਦਾ ਫਰਕ ਪਾ ਗਿਆ ਸੀ ਉਹ ਬੇਟਾ।
ਬਾਬੇ ਨਾਨਕ ਨੇ ਸਾਰੀਆਂ ਇੱਛਾ ਪੂਰੀਆਂ ਕਰਤੀਆਂ। ਅੱਛਾ ਜੀ, ਕਿਉਂਕਿ ਤੁਸੀਂ ਨੌਕਰੀ ਇਮਾਨਦਾਰੀ ਨਾਲ ਕੀਤੀ ਆ।
ਆ ਮੈਂ ਉਹਨੂੰ ਆਖਿਆ, ਮੈਂ ਪੁੱਤ ਮੈਂ ਬੜੀ ਡਿਊਟੀ ਕੀਤੀ ਆ, ਤੂੰ ਮੈਂ ਕਿਹਾ ਹੋਰ ਨੌਕਰੀ ਲੈ ਲਾ।
ਹਾਂਜੀ।
ਆਂਦਾ ਨਹੀਂ ਮੈਂ ਡੈਡੀ ਪੁਲਿਸ 'ਚ ਭਰਤੀ ਹੋਣਾ। ਮੈਂ ਕਿਹਾ ਫਿਰ ਤੂੰ ਪੁਲਿਸ ਵਿੱਚ ਭਰਤੀ ਹੋ ਜਾ, ਪਰ ਮੇਰੇ ਵਾਂਗੂ ਡਿਊਟੀ ਨਹੀਂ ਕਰ ਸਕਦਾ ਤੂੰ।
ਅੱਛਾ ਜੀ।
ਮੈਂ ਕਿਹਾ
ਸਹੀ ਗੱਲ ਹੈ, ਤੁਹਾਡੀ ਬਹੁਤ ਸਖਤ ਡਿਊਟੀ ਆ ਜੀ।
ਮੇਰੀ ਸਖਤ ਡਿਊਟੀ ਆ। ਮੈਂ ਹਾਂ।
ਬਲਵਿੰਦਰ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਦੋਸਤੋ, ਇਹ ਸੀ ਬਲਵਿੰਦਰ ਸਿੰਘ ਜੀ। ਅੱਜ ਕੱਲ੍ਹ ਜਿਹੜੀ ਤੁਸੀਂ ਵੀਡੀਓ ਵਾਇਰਲ ਦੇਖ ਰਹੇ ਸੀ, ਇੱਥੇ ਚੌਂਕ ਦੇ ਵਿੱਚ ਸੇਵਾ ਕਰਦੇ ਆ, ਆਪਣੀ ਡਿਊਟੀ ਨਿਭਾਉਂਦੇ ਆ। ਤਾਂ ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ।